ਮੇਰੇ 2 ਦਿਨ ਪਹਿਲਾਂ ਇਹਨਾਂ ਨਾਲ ਝਗੜਾ ਹੋਇਆ ਸੀ ਤੇ ਇਹਨਾਂ ਨੇ ਦੂਰੋਂ, ਰਾਹੁਲ ਨੇ ਗੰਦੇ ਗੰਦੇ ਇਸ਼ਾਰੇ ਮੈਨੂੰ ਕੀਤੇ।
ਭਾਜੀ, ਇੱਕ ਗੱਲ ਦੱਸੋ ਵੀ ਆਪਾਂ ਇਲਜ਼ਾਮ ਜਿਹੜੇ ਲਾਉਂਦੇ ਪਏ ਆ, ਉਹਦੇ ਆਪਣੇ ਕੋਲ ਪੁਖਤਾ ਸਬੂਤ ਹੈਗੇ?
ਮਤਲਬ ਗੁੱਸਾ ਮੈਂ ਉਹਨੂੰ ਕੰਟਰੋਲ ਵਿੱਚ ਕਰ ਲਿਆ ਤੇ ਉਹਨਾਂ ਨੇ ਉਹਨਾਂ ਜਾ ਕੇ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਤਲਵਾਰ ਤੇ ਸੋਟਿਆਂ ਨਾਲ ਇਸ਼ਾਰੇ ਕਰ ਕਰਕੇ ਮੇਰੇ ਮੁੰਡੇ ਨੂੰ ਉਕਸਾਇਆ ਕਿ ਆ ਜਾਓ, ਝਗੜਾ ਕਰੋ ਸਾਡੇ ਨਾਲ।
ਆਪਾਂ 4000 ਰੁਪਏ ਮਹੀਨਾ ਦਿੱਤਾ ਜਾਂ 2000 ਰੁਪਏ ਮਹੀਨਾ ਦਿੱਤਾ ਜਾਂ 1000 ਰੁਪਏ ਮਹੀਨਾ ਦਿੱਤਾ, ਕੁਝ ਵੀ ਪੈਸੇ ਦਿੱਤੇ ਪੱਤਰਕਾਰ ਨੂੰ, ਉਹਦਾ ਕੋਈ ਮੋਬਾਈਲ ਦਾ ਪ੍ਰੂਫ ਹੋਵੇ, ਕੋਈ ਟ੍ਰਾਂਜੈਕਸ਼ਨ ਹੋਵੇ, ਕੋਈ ਕਾਲ ਰਿਕਾਰਡਿੰਗ ਹੋਵੇ।
ਸੋ ਅੱਜ ਸਵੇਰੇ ਫਿਰ ਮੇਰੇ ਹਸਬੰਡ ਮੰਦਰ ਗਏ ਤੇ ਉਹਨਾਂ ਨੇ, ਰਾਹੁਲ ਨੇ ਬਾਹਰ ਆ ਕੇ ਫਿਰ ਉਹਨਾਂ ਨਾਲ ਗੰਦੇ ਗੰਦੇ ਬੋਲ ਬੋਲੇ, ਉਹਨਾਂ ਨੇ ਲੜਨ ਦੀ ਪੂਰੀ ਕੋਸ਼ਿਸ਼ ਕੀਤੀ।
ਭਾਜੀ, ਇਹ ਤੇ ਗੱਲਾਂ ਭਾਜੀ ਇਲਜ਼ਾਮ ਜਿੰਨੇ ਮਰਜ਼ੀ ਲਾਈ ਚਲੋ, ਮੈਨੂੰ ਛੇੜਿਆ ਜੀ, ਮੇਰੇ ਤੋਂ ਪੈਸੇ ਮੰਗੇ ਜੀ। ਪਹਿਲੇ ਦਿਨ ਗੱਲਾਂ ਹੋਰ ਸੀਗੀਆਂ, ਸਾਨੂੰ ਛੇੜਿਆ ਜੀ, ਦੂਜੇ ਦਿਨ ਸਾਨੂੰ ਉਕਸਾਇਆ ਜੀ, ਤੀਜੇ ਦਿਨ ਹੁਣ ਪੈਸੇ ਦੀ ਗੱਲ ਆ ਗਈ ਭਾਜੀ, ਚੌਥੇ ਦਿਨ ਗੱਲ ਕੋਈ ਹੋਰ ਆ ਜੂਗੀ।
ਬੀਤੇ ਕੁਝ ਦਿਨ ਪਹਿਲਾਂ ਸਲੇਮ ਟਾਬਰੀ ਏਰੀਏ ਵਿੱਚ ਦੋ ਧਿਰਾਂ ਵਿਚਕਾਰ ਹੋਈ ਲੜਾਈ ਝਗੜੇ ਨੂੰ ਲੈ ਕੇ ਮਾਮਲਾ ਹੁਣ ਭਖਦਾ ਨਜ਼ਰ ਆ ਰਿਹਾ ਹੈ। ਇੱਕ ਧਿਰ ਦੇ ਵੱਲੋਂ ਦੂਜੀ ਧਿਰ ਦੇ ਉੱਪਰ ਲਗਾਤਾਰ ਇਲਜ਼ਾਮਬਾਜ਼ੀ ਕੀਤੀ ਜਾ ਰਹੀ ਹੈ, ਜਿਸ ਸੰਬੰਧੀ ਪਰਿਵਾਰ ਦੇ ਵੱਲੋਂ ਅੱਜ Ludhiana ਦੇ ਪੁਲਿਸ ਕਮਿਸ਼ਨਰ ਦਫ਼ਤਰ ਪੁੱਜ ਕੇ ਇਨਸਾਫ ਦੀ ਮੰਗ ਕੀਤੀ ਗਈ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪਹਿਲੀ ਧਿਰ ਨੇ ਦੱਸਿਆ ਕਿ ਸਾਡੇ ਗੁਆਂਢੀਆਂ ਦੇ ਵੱਲੋਂ ਸਾਡੇ ਘਰ ਦੀ ਮਹਿਲਾ ਨੂੰ ਗੰਦੇ ਗੰਦੇ ਇਸ਼ਾਰੇ ਤੇ ਗਲਤ ਕਮੈਂਟ ਕੀਤੇ ਜਾਂਦੇ ਸਨ, ਜਿਸ ਕਾਰਨ ਸਾਡੀ ਲੜਾਈ ਹੋਈ ਹੈ। ਇਸ ਤੋਂ ਇਲਾਵਾ ਉਸ ਵਿਅਕਤੀ ਦੇ ਵੱਲੋਂ ਸਾਡੇ ਭਤੀਜੇ ਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ। ਉਧਰ ਦੂਜੇ ਪਾਸੇ ਇਸ ਸੰਬੰਧੀ ਦੂਜੀ ਧਿਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ।
ਸੀਪੀ ਦਫ਼ਤਰ ਆਏ, ਕਿਉਂ ਆਏ ਹੋ ਦੁਬਾਰਾ?
ਮੈਂ ਇਨਸਾਫ ਲਈ ਆਈ ਹਾਂ। ਮੇਰੇ 2 ਦਿਨ ਪਹਿਲਾਂ ਇਹਨਾਂ ਨਾਲ ਝਗੜਾ ਹੋਇਆ ਸੀ ਤੇ ਇਹਨਾਂ ਨੇ ਦੂਰੋਂ, ਰਾਹੁਲ ਨੇ ਗੰਦੇ ਗੰਦੇ ਇਸ਼ਾਰੇ ਮੈਨੂੰ ਕੀਤੇ ਤੇ ਮੇਰਾ ਬੇਟਾ ਪਿੱਛੋਂ ਦੇਖ ਰਿਹਾ ਸੀ ਮੈਨੂੰ, ਤੇ ਉਹਨਾਂ ਨੇ ਦੇਖ ਲਿਆ ਤੇ ਉਹ ਹਾਈਪਰ ਹੋ ਗਿਆ, ਮਤਲਬ ਗੁੱਸਾ ਮੈਂ ਉਹਨੂੰ ਕੰਟਰੋਲ ਵਿੱਚ ਕਰ ਲਿਆ ਤੇ ਉਹਦੇ ਤਾਏ ਜੀ ਨੂੰ ਬੁਲਾਇਆ ਤੇ ਉਹਨਾਂ ਨੇ ਉਹਨਾਂ ਜਾ ਕੇ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਤਲਵਾਰ ਤੇ ਸੋਟਿਆਂ ਨਾਲ ਇਸ਼ਾਰੇ ਕਰ ਕਰਕੇ ਮੇਰੇ ਮੁੰਡੇ ਨੂੰ ਉਕਸਾਇਆ ਕਿ ਆ ਜਾਓ, ਝਗੜਾ ਕਰੋ ਸਾਡੇ ਨਾਲ। ਜਦੋਂ ਇਹ ਗਏ, ਉਹਨਾਂ ਤੇ ਹਮਲਾ ਉਹਨਾਂ ਨੇ ਤਲਵਾਰਾਂ ਨਾਲ ਤੇ ਸੋਟਿਆਂ ਨਾਲ ਕੀਤਾ ਮੇਰੇ ਬੱਚੇ ਤੇ।
ਉਹ ਤਾਂ ਗੱਲ ਪਰਸੋਂ ਦੀ ਹੈ।
ਉਹ ਪਰਸੋਂ ਦੀ। ਅੱਜ ਸਵੇਰੇ ਫਿਰ ਮੇਰੇ ਹਸਬੰਡ ਮੰਦਰ ਗਏ ਤੇ ਉਹਨਾਂ ਨੇ, ਰਾਹੁਲ ਨੇ ਬਾਹਰ ਆ ਕੇ ਫਿਰ ਉਹਨਾਂ ਨਾਲ ਗੰਦੇ ਗੰਦੇ ਬੋਲ ਬੋਲੇ, ਉਹਨਾਂ ਨੇ ਲੜਨ ਦੀ ਪੂਰੀ ਕੋਸ਼ਿਸ਼ ਕੀਤੀ। ਇਸ ਲਈ ਸੀਸੀਟੀਵੀ ਸਾਡੇ ਪਰਸੋਂ ਦੀ ਨਿਕਲਵਾਈ ਜਾਵੇ, ਜਿਹਦੇ ਵਿੱਚ ਗੰਦੇ ਗੰਦੇ ਇਸ਼ਾਰੇ ਜਿਹੜੇ ਉਹਨਾਂ ਨੇ ਕੀਤੇ ਨੇ, ਉਹ ਦਿਖਾਈ ਦਿਆ ਜਾਵੇ।
ਮੰਗ ਕੀ ਕਰਦੇ ਹੋ ਪੁਲਿਸ
ਮੈਂ ਮੰਗ ਇਹੀ ਕਰਨੀ ਆ, ਸੀਸੀ ਕੈਮਰਾ ਖੁਲਵਾਓ। ਲੜਾਈ ਤੋਂ ਜਿਹੜੀ 15-20 ਮਿੰਟ ਪਹਿਲਾਂ ਦੀ ਜਿਹੜੀ ਰਿਕਾਰਡਿੰਗ ਹੈ।
ਕਿਹੜੀ ਗੱਲ ਤੋਂ ਲੜਾਈ ਹੋਈ ਹੈ?
ਇਹ ਲੜਾਈ ਗੰਦੇ ਇਸ਼ਾਰਿਆਂ ਕਰਕੇ। ਮੇਰਾ ਬੇਟਾ ਹਾਈਪਰ ਹੋ ਗਿਆ ਸੀ ਤੇ ਅਸੀਂ ਉਹਨੂੰ ਕਹਿ ਰਹੇ ਸੀ, ਕੰਟਰੋਲ ਕੀਤਾ, ਪਰ ਉਹ ਆਪ ਹੀ ਆਏ ਨੇ ਲੜਨ, ਤਲਵਾਰਾਂ ਤੇ ਸੋਟਿਆਂ ਨਾਲ ਇਸ਼ਾਰੇ ਕਰ ਰਹੇ ਸੀ ਬੇਟੇ ਨੂੰ ਕਿ ਆ ਜਾਓ।
ਅੱਜ ਸੀਪੀ ਸਾਹਿਬ ਕੋਲ ਆਏ ਜੇ, ਕੀ ਕਹਿੰਦੇ ਨੇ ਤੁਹਾਨੂੰ?
ਹਾਂਜੀ, ਇਹਨਾਂ ਨੇ ਸਾਡੀ ਗੱਲ ਸੁਣੀ ਹੈ ਤੇ ਅੱਗੋਂ ਅਸੀਂ ਜਾ ਰਹੇ ਪੁਲਿਸ ਸਟੇਸ਼ਨ।
ਮੇਜ ਬਟਲਾ ਜੀ।
ਕੀ ਗੱਲਬਾਤ ਹੋਈ ਆ?
ਗੱਲਬਾਤ ਸਰ, ਸਾਡੇ ਦਾ ਭਰਜਾਈ ਨੂੰ ਗਲਤ ਕਮੈਂਟ ਮਾਰਦੇ ਸੀਗੇ ਇੱਕ ਰਾਹੁਲ ਪੱਤਰਕਾਰ, ਜਾਲੀ ਪੱਤਰਕਾਰ ਆ ਕੋਈ ਜਾਲੀ ਪੱਤਰਕਾਰ ਰਾਹੁਲ, ਆਪਣੇ ਆਪ ਨੂੰ ਪੱਤਰਕਾਰ ਦੱਸਦਾ ਜੀ, ਤੇ ਉਹਨਾਂ ਦੇ ਦੁਕਾਨ ਤੇ ਸਾਡੀ ਭਰਜਾਈ ਨੂੰ ਗਲਤ ਆਪਣੇ ਉੱਥੇ ਖੜ੍ਹ ਕੇ ਗਲਤ ਕਮੈਂਟ ਕਰਦੇ ਸੀਗੇ।
ਹੂੰ ਹੂੰ ਹੂੰ
ਜਦੋਂ ਫਿਰ ਇਹਨਾਂ ਨੇ ਮੈਨੂੰ ਬੁਲਾਇਆ, ਮੈਂ ਉੱਥੇ ਜਾ ਕੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕਿਰਪਾਨਾਂ ਤਲਵਾਰਾਂ ਨਾਲ ਸਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਦ ਕਿ ਇਹ ਉਹਨਾਂ ਨੇ ਇਹ ਸੀਸੀ ਫੁਟੇਜ ਤਾਂ ਪੁਲਿਸ ਨੂੰ ਦੇ ਦਿੱਤੀ ਆ, ਜਿਹੜੇ ਸਾਡੀ ਭਾਬੀ ਨੂੰ ਗਲਤ ਕਮੈਂਟ ਕਰਦੇ ਉਹ ਨਹੀਂ ਦੇ ਰਹੇ ਕਿਸੇ ਪੱਖੋਂ ਵੀ।
ਇਹ ਤਾਂ ਪਰਸੋਂ ਦੀ ਗੱਲ ਹੈ, ਕੋਈ ਅੱਜ ਨਵੀਂ ਵੀ ਤਾਜ਼ੀ ਗੱਲਬਾਤ?
ਹਾਂਜੀ, ਅੱਜ ਨਵੀਂ ਗੱਲ ਸਾਡੇ ਭਤੀਜੇ ਨੇ ਰਾਤੀ ਅਸੀਂ ਉਹਨੂੰ ਪੁੱਛਿਆ ਜੀ ਪਰੋਸ ਕੇ ਵੀ ਬੇਟਾ ਕੀ ਗੱਲ, ਕੋਈ ਸੱਚ ਗੱਲ ਹੈਗੀ ਤਾਂ ਦੱਸ ਦੇ। ਉਹਨਾਂ ਨੇ ਦੱਸਿਆ ਵੀ ਬੜੇ ਪਾਪਾ ਇਹ ਮੈਨੂੰ 2 ਸਾਲ ਤੋਂ ਬਲੈਕਮੇਲ ਕਰ ਰਿਹਾ, ਇਹ ਜਾਲੀ ਪੱਤਰਕਾਰ 2 ਸਾਲ ਤੋਂ ਬਲੈਕਮੇਲ ਕਰ ਰਿਹਾ।
ਜੀ। ਹੂੰ
ਉਹਨੂੰ ਪੁੱਛਿਆ ਗਿਆ ਵੀ ਕਿਸ ਤਰ੍ਹਾਂ, ਇਸਨੇ ਕਹਿੰਦਾ ਜੀ ਮੈਂ ਇੱਕ ਲੜਕੀ ਨਾਲ ਕਿਸੇ ਢੰਗ ਖੜਾ ਸੀਗਾ ਤੇ ਇਹਨੇ ਮੇਰੀਆਂ ਫੋਟੋਆਂ ਖਿੱਚ ਕੇ ਵੀਡੀਓ ਬਣਾ ਕੇ ਮੈਨੂੰ 2 ਸਾਲ ਬਲੈਕਮੇਲ ਕਰਦਾ ਰਿਹਾ ਔਰ 4-3 ਹਜ਼ਾਰ ਰੁਪਏ ਮਹੀਨਾ ਹਰ ਮਹੀਨੇ ਲੈਂਦਾ ਰਿਹਾ ਮੇਰੇ ਕੋਲ।
ਇਹ ਕੋਈ ਕਿਸੇ ਅਖਬਾਰ ਦਾ ਪੱਤਰਕਾਰ ਕੋਈ ਹੈ ਵੀ ਹੈ ਕਿ ਨਹੀਂ?
ਜਾਲੀ ਪੱਤਰਕਾਰ ਹੈ, ਜਾਲੀ ਪੱਤਰਕਾਰ ਆਪਣੇ ਆਪ ਨੂੰ ਬੀਜੇਪੀ ਦਾ ਵਰਕਰ ਦੱਸ ਰਿਹਾ, ਜੋ ਡਿਫਾਲਟਰ ਹੈ ਉਹ ਬੀਜੇਪੀ ਜਾਂਦੀ।
ਹੂੰ ਉਹਦੀ ਸੀਪੀ ਸਾਹਿਬ ਨੂੰ ਦੱਸਿਆ ਵੀ ਕਿ ਜਾਂ ਪੱਤਰਕਾਰ
ਹਾਂ, ਸੀਪੀ ਸਾਹਿਬ ਨੂੰ ਸਾਰੀ ਗੱਲ ਕਰਤੀ ਜੀ, ਉਹਨਾਂ ਨੇ ਸਾਡੇ ਸਾਹਮਣੇ ਐਸਐਚਓ ਨੂੰ ਫੋਨ ਮਾਰਤਾ ਜੀ ਤੇ ਅਸੀਂ ਹੁਣ ਐਸਐਚਓ ਸਾਹਿਬ ਨੂੰ ਮਿਲਣ ਜਾ ਰਹੇ ਹਾਂ ਜੀ।
ਜੀ। ਠੀਕ ਹੈਗਾ ਜੀ ਉਹਦਾ।
ਹੈਗਾ ਸਰ, ਹੈਗਾ ਪ੍ਰੂਫ ਜੀ।
ਹੂੰ
ਇਹ 4 ਮਹੀਨੇ ਪਹਿਲਾਂ ਵੀ ਪੱਤਰਕਾਰ ਇਹ ਕਿਸੇ ਕੋਲ ਗਿਆ ਸੀ ਜੀ, ਮੈਂ ਆਪਣਾ ਅਫਸਰ ਬਣ ਕੇ ਗਿਆ ਸੀ ਜੀ, ਮੈਂ ਫੂਡ ਇੰਸਪੈਕਟਰ ਹੈਗਾ ਜੀ, ਤੇ ਉਹਦੇ ਵਿੱਚ ਉਹਨਾਂ ਨੇ ਫੜ ਕੇ ਇਹਨਾਂ ਨੂੰ ਕੁੱਟਿਆ, ਫਿਰ ਉੱਥੇ ਮਾਫੀ ਮੰਗ ਕੇ ਜਾਨ ਛੁਡਾਈ ਇਹਨਾਂ ਨੇ।
ਜੀ। ਹੂੰ
ਇਹਨਾਂ ਦੀ ਮੰਗ ਸੀ 2 ਲੱਖ ਰੁਪਏ ਦੀ।
ਜੀ।
ਉਹ ਬੰਦਾ ਬੜਾ ਪ੍ਰੈਸ ਕਰਦਾ ਰਿਹਾ ਵੀ ਜੋ ਜਾਇਜ਼ ਹੈਗਾ ਲੈ ਲਾ, ਪਰ ਨਹੀਂ ਮੰਨੇ। ਮੁੜ ਕੇ ਉਹਨਾਂ ਨੂੰ ਕਿਸੇ ਬੰਦੇ ਨੇ ਦੱਸਤਾ ਵੀ ਇਹ ਤਾਂ ਜਾਲੀ ਪੱਤਰਕਾਰ ਆ, ਉੱਥੇ ਵੀ ਇਹ ਮਾਰ ਖਾ ਕੇ ਆਏ ਨੇ, ਜਿਹੜੇ ਅੱਜ ਆਪਣੇ ਆਪ ਨੂੰ ਬੀਜੇਪੀ ਦਾ ਵਰਕਰ ਦੱਸ ਰਿਹਾ।
ਹੂੰ
ਭਾਜੀ ਇੱਕ ਗੱਲ ਦੱਸੋ ਵੀ ਆਪਾਂ ਇਲਜ਼ਾਮ ਜਿਹੜੇ ਲਾਉਂਦੇ ਪਏ ਆ, ਉਹਦੇ ਆਪਣੇ ਕੋਲ ਪੁਖਤਾ ਸਬੂਤ ਹੈਗੇ ਆ? ਆਪਾਂ 4000 ਰੁਪਏ ਮਹੀਨਾ ਦਿੱਤਾ ਜਾਂ 2000 ਰੁਪਏ ਮਹੀਨਾ ਦਿੱਤਾ ਜਾਂ 1000 ਰੁਪਏ ਮਹੀਨਾ ਦਿੱਤਾ, ਕੁਛ ਵੀ ਪੈਸੇ ਦਿੱਤੇ ਪੱਤਰਕਾਰ ਨੂੰ, ਉਹਦਾ ਕੋਈ ਮੋਬਾਈਲ ਦਾ ਪ੍ਰੂਫ ਹੋਵੇ, ਕੋਈ ਟ੍ਰਾਂਜੈਕਸ਼ਨ ਹੋਵੇ, ਕੋਈ ਕਾਲ ਰਿਕਾਰਡਿੰਗ ਹੋਵੇ, ਜਾਂ ਮੇਰੇ ਮੋਬਾਈਲ 'ਚ ਉਹਨਾਂ ਦਾ ਨੰਬਰ ਹੋਵੇ ਜਾਂ ਉਹਨਾਂ ਦੇ ਮੋਬਾਈਲ 'ਚ ਮੇਰਾ ਨੰਬਰ ਹੋਵੇ। ਭਾਜੀ ਇਹ ਤੇ ਗੱਲਾਂ ਭਾਜੀ ਇਲਜ਼ਾਮ ਜਿੰਨੇ ਮਰਜ਼ੀ ਲਾਈ ਚਲੋ, ਮੈਨੂੰ ਛੇੜਿਆ ਜੀ, ਮੇਰੇ ਤੋਂ ਪੈਸੇ ਮੰਗੇ ਜੀ, ਪਹਿਲੇ ਦਿਨ ਗੱਲਾਂ ਹੋਰ ਸੀਗੀਆਂ, ਸਾਨੂੰ ਛੇੜਿਆ ਜੀ, ਦੂਜੇ ਦਿਨ ਸਾਨੂੰ ਉਕਸਾਇਆ ਜੀ, ਤੀਜੇ ਦਿਨ ਹੁਣ ਪੈਸੇ ਦੀ ਗੱਲ ਆ ਗਈ, ਭਾਜੀ ਚੌਥੇ ਦਿਨ ਗੱਲ ਕੋਈ ਹੋਰ ਆ ਜੂਗੀ। ਦੇਖੋ ਅਸੀਂ ਦੇਖੋ ਪੱਤਰਕਾਰ ਸੀਗੇ ਪਹਿਲਾਂ, ਅਸੀਂ ਪੱਤਰਕਾਰਤਾ ਕਰਦੇ ਸੀਗੇ, 50 ਥਾਵਾਂ 'ਤੇ ਅਸੀਂ ਜਾਂਦੇ ਸੀਗੇ ਆਉਂਦੇ ਸੀਗੇ, ਉਹ ਗੱਲਾਂ ਗਈਆਂ, ਰਾਤ ਗਈ ਬਾਤ ਗਈ, ਹੁਣ ਇਹ 'ਚ ਪੁਰਾਣੀਆਂ ਗੱਲਾਂ ਕੋਈ ਛੇੜੀ ਜਾਂਦੇ ਆ ਤੇ ਭਾਜੀ ਉਹਦੇ ਨਾਲ ਸਾਡੀ ਇਸ ਲੜਾਈ ਦਾ ਕੋਈ ਤਾਲੁਕ ਹੀ ਨਹੀਂ ਹੈਗਾ।
ਤੇ ਇੱਕ ਸਰ ਜਿਹੜੀ ਉਹ ਕੋਈ ਪੁਰਾਣੀ ਵੀਡੀਓ ਵੀ ਲੋਕਾਂ ਨੂੰ ਦਿਖਾ ਰਹੇ ਨੇ, ਕੋਈ ਤੁਸੀਂ ਕਿਤੇ ਕਵਰੇਜ ਤੇ ਗਏ ਸੀਗੇ ਜਾਂ ਕੁਛ ਕੀ ਉਹ ਇਨਸੀਡੈਂਟ ਉਹ ਵੀ ਕਹਿ ਰਹੇ ਵੀ
ਹੂੰ ਹਾਂਜੀ ਹਾਂਜੀ। ਉਹਦੇ 'ਚ ਭਾਜੀ ਇੱਦਾਂ ਸੀਗਾ, ਹੁਣ ਉਹ ਇੰਸੀਡੈਂਸ ਤਾਂ 1.5-2 ਸਾਲ ਪੁਰਾਣਾ ਸੀਗਾ। ਉਹਦੇ 'ਚ ਜਿਹੜੀ ਸਫਾਈ ਸੀਗੀ ਅਸੀਂ ਆਪਣੇ ਮਹਿਕਮੇ ਨੂੰ ਦੇ ਦਿੱਤੀ ਸੀ, ਜਿਹੜਾ ਸਾਡਾ ਡਿਪਾਰਟਮੈਂਟ ਸੀਗਾ ਅਸੀਂ ਉਹਨੂੰ ਸਫਾਈ ਦੇ ਦਿੱਤੀ ਸੀਗੀ।
ਜਿੱਥੇ ਤੁਸੀਂ ਕੰਮ ਕਰਦੇ ਉਦਾਹਰਨ ਤੁਸੀਂ ਸੂਚਨਾ ਦਿੱਤੀ।
ਹਾਂਜੀ ਹਾਂਜੀ, ਸੂਚਨਾ ਬਕਾਇਦਾ ਅਸੀਂ ਉੱਥੇ ਪ੍ਰੈਜ਼ੈਂਟ ਹੋਏ ਹਾਂ, ਬਕਾਇਦਾ ਜਿਹੜੀਆਂ ਸਾਡੇ ਕੋਲ ਰਿਕਾਰਡਿੰਗ ਸੀਗੀਆਂ ਅਸੀਂ ਬਾਈ ਔਨ ਰਿਕਾਰਡ ਉੱਥੇ ਉਹਨਾਂ ਨੂੰ ਸਬਮਿਟ ਕਰਾ ਕੇ ਆਏ ਹਾਂ। ਉਹਦੇ 'ਚ ਉਹਨਾਂ ਨੇ ਸਾਡੀਆਂ ਦੇਖੀਆਂ, ਉਸ ਤੋਂ ਬਾਅਦ ਵੀ ਉਹਨਾਂ ਨੇ ਸਾਨੂੰ ਕੁਝ ਨਹੀਂ ਕਿਹਾ, ਉਹ ਕਹਿੰਦੇ ਬਿਲਕੁਲ ਠੀਕ ਹੈ ਜੀ। ਪਰ ਇਹ ਆ ਵੀ ਗੱਲ ਇਹ ਵੀ ਜੇ ਹੁਣ ਪੁਰਾਣੀਆਂ ਗੱਲਾਂ ਜੋੜੀ ਜਾਣਗੇ ਤੇ ਫਿਰ ਇਹਦਾ ਤਾਂ ਕੋਈ ਹੱਲ ਹੈ ਹੀ ਨਹੀਂ।
ਇੱਕ ਸਰ ਜਿਹੜੇ ਉਹ ਜ਼ਿਆਦਾ ਮੁੱਦਾ ਉਠਾ ਰਹੇ ਵੀ ਸਾਡੀ ਮਾਤਾ ਸ਼੍ਰੀ ਨੂੰ ਗੰਦੇ ਗੰਦੇ।
ਭਾਜੀ ਪਹਿਲੇ ਦਿਨ ਮਾਤਾ ਛੇੜੀ ਸੀ, ਦੂਜੇ ਦਿਨ ਮਾਤਾ ਨੂੰ ਉਕਸਾਇਆ ਸੀਗਾ, ਤੀਜੇ ਦਿਨ ਬਲੈਕਮੇਲਿੰਗ ਕੀਤੀ ਸੀ, ਚੌਥੇ ਦਿਨ ਕੋਈ ਪੁਰਾਣਾ ਮੁੱਦਾ ਚੁੱਕ ਲਿਆ ਸੀ, ਹੁਣ ਪੰਜਵੇਂ ਦਿਨ ਕੱਲ੍ਹ ਕੋਈ ਹੋਰ ਮੁੱਦਾ ਚੁੱਕ ਲੈਣਗੇ। ਭਾਜੀ ਗੱਲ ਹੈ, ਮੇਰੇ ਘਰ ਅਟੈਕ ਹੋਇਆ, ਉਹਦਾ ਕੀ ਹੋਇਆ? ਮੇਰੇ ਪਿਓ ਦੀ ਬਾਂਹ ਤੋੜੀ, ਉਹਦਾ ਕੀ ਹੋਇਆ?
ਮੇਰੇ ਸਾਡੇ ਸੱਟਾਂ ਮਾਰੀਆਂ, ਇਹਦਾ ਕੀ ਹੋਇਆ? ਮੇਰੇ ਤਲਵਾਰਾਂ ਮਾਰੀਆਂ, ਉਹਦਾ ਕੁਝ ਨਹੀਂ ਹੈਗਾ। ਅਸੀਂ ਉਕਸਾਇਆ ਜੀ, ਮੈਂ ਬਲੈਕਮੇਲ। ਭਾਜੀ, ਇਹ ਗੱਲਾਂ ਪਹਿਲੇ ਦਿਨ ਕਰਦੇ ਨਾ ਆਪਾਂ ਅਖਬਾਰ 'ਚ ਜਿਹੜੇ SHO ਤੇ ਪੇਸ਼ ਹੋਏ ਸੀਗੇ ਜਾਂ CP ਸਾਹਿਬ ਦੇ ਪਹਿਲੇ ਦਿਨ ਆਪਾਂ ਗੱਲਾਂ ਹੋਰ ਸੀਗੇ। ਪਤਾ ਗੱਲ ਆ ਭਾਜੀ, ਜਿਹੜਾ ਬੰਦਾ ਆਂਦਾ ਇਹਨੂੰ ਨਵੀਂ ਨਵੀਂ ਰਾਏ ਦੇਈ ਜਾਂਦਾ, ਪਰ ਇਹ ਸੱਚ ਹੀ ਸੱਚ ਹੀ ਰਹਿਣਾ ਤੇ ਸੱਚ ਦੀ ਉਹ ਜਿੱਤ ਹੋਣੀ ਹੈ।
ਤੇ ਹੁਣ ਕੀ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਹੁਣ ਤੱਕ ਕਾਰਵਾਈ ਕੀਤੀ ਗਈ? ਕੋਈ ਪਰਚਾ ਦਰਜ ਕਰ ਲਿਆ ਗਿਆ?
ਭਾਜੀ, ਪੋਕੇ ਨਾਨ ਬੇਲੇਬਲ ਫੈਂਸ ਲੱਗੇ ਭਾਜੀ, ਮੇਰੇ ਘਰ ਦੇ ਅਟੈਕ ਆ, ਮੇਰੇ ਪਿਓ ਦੀ ਬਾਂਹ ਟੁੱਟੀ ਆ, ਉਹਦਾ ਕੋਈ ਫੈਂਸ ਨਹੀਂ ਲਾਉਂਦੇ ਪਏ ਉਹ। ਹਾਂ, ਜਾਂ ਤਾਂ ਉਹ ਫੈਂਸ ਲਗਾਣਾ ਭਾਜੀ, ਸ਼ਰੇਆਮ ਉਹ ਬੰਦੇ ਬਾਹਰ ਘੁੰਮਦੇ ਪਏ ਆ, ਪੁਲਿਸ ਨੇ ਕੀ ਕਾਰਵਾਈ ਕੀਤੀ?
ਨਹੀਂ, SHO ਕੋਈ ਤੁਹਾਡਾ ਮੌਕਾ ਦੇਖ ਕੇ ਗਿਆ, ਤੁਹਾਡੇ ਨਾਲ ਦੁਬਾਰਾ ਕੋਈ ਗੱਲਬਾਤ ਹੋਈ?
ਕੋਈ SHO ਸਾਹਿਬ ਕੋਈ ਮੌਕਾ ਦੇਖਣ ਨਹੀਂ ਆਏ ਜੀ, ਹਜੇ ਤੱਕ ਤਾਂ ਨਹੀਂ ਆਏ ਮੌਕਾ ਦੇਖਣ।
ਕੀ ਮੰਗ ਕਰਦੇ? ਮੰਗ
ਮੰਗ ਭਾਜੀ ਪ੍ਰਸ਼ਾਸਨ, ਜੋ ਸੱਚ ਹੈ ਸੱਚ, ਜਿਹੜਾ ਦੁੱਧ ਆ ਦੁੱਧ, ਪਾਣੀ ਹੈ ਪਾਣੀ।
ਲਾ ਰਹੇ ਹੋ ਕਿ ਤੁਸੀਂ ਵੀ ਇਹ ਤੁਹਾਡੀ ਇੰਨੀ ਉਮਰ ਹੈ ਕੀ ਤੁਸੀਂ?
ਭਾਜੀ, ਜਿਹੜਾ ਸਾਡਾ ਰਾਜਨੀਤਿਕ ਦਾ ਤਜਰਬਾ ਹੈਗਾ, ਚਲੋ ਪੱਤਰਕਾਰਤਾ ਨੇ ਥੋੜ੍ਹੀ ਦੇਰ ਕੀਤੀ ਹੈ, ਜਿਹੜਾ ਸਾਡਾ ਰਾਜਨੀਤੀ ਦਾ ਤਜਰਬਾ ਜਾਂ ਬਿਜ਼ਨਸਮੈਨ ਦਾ ਤਜਰਬਾ, ਦੇਖੋ ਬੰਦੇ ਦੇਖੋ ਜੀ ਆਪਣੀ ਜਾਨ ਬਚਾਉਣ ਲਈ, ਆਪਣੀ ਤਵਚਾ ਜਿਹਨੂੰ ਆਪਾਂ ਸਕਿਨ ਕਹਿ ਦਿੰਦੇ ਹਾਂ ਬਚਾਉਣ ਲਈ, ਦੂਜੇ ਤੇ ਐਲੀਗੇਸ਼ਨ ਲਾਉਂਦਾ ਹੀ ਲਾਉਂਦਾ ਆ। ਤੇ ਐਲੀਗੇਸ਼ਨ ਤੇ ਭਾਜੀ ਤਦ ਆ ਨਾ ਜੀ ਜੇ ਕੋਈ ਪ੍ਰੂਫ ਤੁਹਾਡੇ ਕੋਲ ਹੈਗਾ। ਭਾਜੀ, ਸਰਕਾਰ ਜਿਹੜੀ ਹੈਗੀ ਹੈ, ਹਿੰਦੁਸਤਾਨ ਦੀ ਗੌਰਮੈਂਟ ਆ, ਜਿਹੜਾ ਆਪਣਾ ਲਾਅ ਹੈਗਾ ਉਹ ਪ੍ਰੂਫ ਮੰਗਦਾ। ਜੇ ਆਪਣੇ ਕੋਲ ਪ੍ਰੂਫ ਨਹੀਂ, ਇੱਦਾਂ ਕਹਿਣ ਨੂੰ ਕੀ ਭਾਜੀ, ਮੈਂ ਕਹਿ ਦਿੰਦਾ ਇੱਥੋਂ ਗਏ ਲੰਘਿਆ ਜੀ, ਮੈਨੂੰ ਗਾਲਾਂ ਕੱਢ ਕੇ ਲੰਘ ਗਿਆ। ਭਾਜੀ, ਜੇ ਮੇਰੇ ਕੋਲ ਕੋਈ ਸਬੂਤ ਹੋਊਗਾ ਤਦ ਹੈ। ਇੱਦਾਂ ਤਾਂ ਮੈਂ ਜਿਹਨੂੰ ਮਰਜ਼ੀ ਜਿਹੜੇ ਮਰਜ਼ੀ ਇਲਜ਼ਾਮ, ਸਾਰੇ ਇਲਜ਼ਾਮ ਬੇਬੁਨਿਆਦ ਨੇ। ਅਸੀਂ ਕੋਰਟ 'ਚ ਜਾਵਾਂਗੇ, ਉੱਥੇ ਅਸੀਂ ਫਾਈਟ ਕਰਾਂਗੇ, ਉੱਥੇ ਆਪਣੇ ਜਿੰਨੇ ਵੀ ਹੈ ਪ੍ਰੂਫ ਲੈ ਕੇ ਆਉਣ, that's it, ਗੱਲ ਖਤਮ ਹੋ ਗਈ। ਆਪੇ ਸੱਚ ਦਾ ਸੱਚ, ਝੂਠ ਦਾ ਝੂਠ ਹੋਏਗਾ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।